ਅੱਗੇ ਹੋ ਪਿੱਛੇ ਖਲੋਤੇ ਆ।
ਜਿਹੜੇ ਪੁਰਾਣੇ ਸੰਗਠਨ ਦੇ ਸਾਥੀ ਜੁੜੇ ਆ, ਉਹਨਾਂ ਨੂੰ ਪਤਾ ਹੈ ਸੇਵਾ ਦਲ ਕੀ ਹੈ। ਮੇਰੇ ਤੋਂ ਪਹਿਲਾਂ ਸਾਡੇ ਬੁਲਾਰੇ ਜਿਹੜੇ ਬੋਲੇ ਆ, ਉਹਨਾਂ ਨੇ ਵੀ ਚਾਨਣਾ ਪਾਇਆ, ਪਰ ਬਹੁਤ ਸਾਰੇ ਸਾਥੀ ਅੱਜ ਨਵੇਂ ਜੁੜੇ ਆ, ਪਹਿਲੀ ਵਾਰੀ ਆਏ ਆ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਸੇਵਾ ਦਲ ਹੈ ਕੀ। ਆਮ ਤੌਰ ਤੇ ਕੀ ਹੁੰਦਾ ਕਿ ਸੰਗਠਨ ਅੱਜ ਕੁੱਕੜ ਮੁੱਤਿਆਂ ਵਾਂਗੂ ਇੱਟ ਪੁੱਟੋ ਤੇ ਨਵੇਂ ਸੰਗਠਨ ਨਿਕਲਦੇ ਆ। ਸੈਂਕੜੇ ਨਹੀਂ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਠਨ ਜਿਹੜੇ ਆ ਸਟੇਟ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ ਬਣੇ ਹੋਏ। ਬੰਦਿਆਂ ਨੂੰ ਪਤਾ ਨਹੀਂ, ਸਮਝ ਨਹੀਂ ਆਉਂਦੀ ਵੀ ਕਿਹੜੇ ਪਾਸੇ ਜਾਈਏ, ਕਿਹੜੇ ਪਾਸੇ ਆਈਏ। ਅਸੀਂ ਕੁਝ ਕੰਮ ਕਰ ਸਕਦੇ ਹਾਂ ਸਮਾਜ ਲਈ, ਲੋਕਾਂ ਲਈ ਹੁੰਦੇ ਸੀ। ਜਦੋਂ ਅੱਜ ਤੋਂ ਸੌ ਸਾਲ ਪਹਿਲਾਂ ਜਾਂ ਇੱਕ ਸੌ ਵੀਹ ਸਾਲ, ਤੀਹ ਸਾਲ ਪਹਿਲਾਂ
ਕਾਂਗਰਸ ਪਾਰਟੀ ਨਾਲ ਜੁੜੇ ਤੇ ਅੱਗੇ ਜੋ ਸਹੀ ਆ ਉਹ ਸਹੀ ਵੇਖੇ, ਅੱਗੇ ਗਲਤ ਰਾਹ ਨਾ ਤੁਰੇ। ਬਾਕੀ ਬਹੁਤ ਬਹੁਤ।
ਇਹ ਮੀਟਿੰਗ ਜ਼ਿਲ੍ਹਾ ਕਾਂਗਰਸ ਸੇਵਾ ਦਲ ਦਿਹਾਤੀ ਦੇ ਦਫ਼ਤਰ ਦੇ ਵਿੱਚ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਸੇਵਾ ਦਲ ਦੇ ਵਾਈਸ ਪ੍ਰਧਾਨ ਫੌਜੀ ਯੋਗਰਾਜ ਜੀ ਔਰ ਜ਼ਿਲ੍ਹਾ ਕਾਂਗਰਸ ਸੇਵਾ ਦਲ ਦੇ ਪ੍ਰਧਾਨ ਅਸ਼ਵਨੀ ਬੱਬਰ ਜੀ ਔਰ ਸਾਡੇ ਲੀਲਾ ਵਰਮਾ ਜੀ, ਇਹਨਾਂ ਨੇ ਇਹਨਾਂ ਦੀ ਅਗਵਾਈ ਵਿੱਚ ਇੱਥੇ ਮੀਟਿੰਗ ਰੱਖੀ ਗਈ ਸੀ ਸਾਰੇ ਕਾਂਗਰਸ ਵਰਕਰ ਦੀ, ਜਿਹਦੇ ਵਿੱਚ ਮੁੱਖ ਮੁੱਦਾ ਉਹ ਇਹ ਸੀਗਾ ਕਿ ਅੱਜ ਦਾ ਏਜੰਡਾ ਜਿਹੜਾ ਮੀਟਿੰਗ ਦਾ ਉਹ ਸੀ ਸਾਡੇ ਦਿਹਾਤੀ ਤੋਂ, ਸਾਡੇ ਰਮਦਾਸ ਤੋਂ ਵਿਸ਼ਾਲ ਕਾਠੀਆ ਜੀ, ਉਹਨਾਂ ਨੂੰ ਅੱਜ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਬਣਾ ਕੇ ਨਿਯੁਕਤੀ ਪੱਤਰ ਸੌਂਪਿਆ ਗਿਆ ਔਰ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਕਾਂਗਰਸ ਪਾਰਟੀ ਦੇ ਪੁਰਾਣੇ ਵਰਕਰ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ, ਦੋ ਤਿੰਨ ਪੀੜ੍ਹੀਆਂ ਤੋਂ ਪਰਿਵਾਰ ਕਾਂਗਰਸ ਦੀ ਸੇਵਾ ਕਰ ਰਿਹਾ, ਉਹਨਾਂ ਦੇ ਵਿੱਚੋਂ ਮੈਡਮ ਕਵਿਤਾ ਸ਼ਰਮਾ ਜੀ, ਜਿਨ੍ਹਾਂ ਨੂੰ ਅਜਨਾਲਾ ਹਲਕੇ ਦਾ ਬਲਾਕ ਪ੍ਰਧਾਨ ਕਾਂਗਰਸ ਸੇਵਾ ਦਲ ਦਾ ਲਾਇਆ ਗਿਆ। ਅੱਜ ਦਾ ਮੇਨ ਜਿਹੜਾ ਏਜੰਡਾ ਇਹੀ ਸੀਗਾ ਕਿ ਇਹ ਦੋਵਾਂ ਅਹੁਦੇਦਾਰਾਂ ਨੂੰ ਅੱਜ ਨਿਯੁਕਤੀ ਪੱਤਰ ਸੌਂਪ ਦਿੱਤੇ ਗਏ ਆ ਔਰ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ, ਜਿਹਦੇ ਨਾਲ ਕਿ ਦਿਹਾਤੀ ਹਲਕੇ ਦੇ ਵਿੱਚ, ਜਿੱਥੋਂ ਦੇ ਕਿ ਸਾਡੇ ਹਰਪ੍ਰਤਾਪ ਸਿੰਘ ਜੀ ਅਜਨਾਲਾ ਜ਼ਿਲ੍ਹਾ ਪ੍ਰਧਾਨ ਨੇ ਔਰ ਅੱਜ ਮੇਰੇ ਨਾਲ ਬਲਾਕ ਪ੍ਰਧਾਨ ਔਰ ਕੌਂਸਲਰ ਸਾਹਿਬ ਗੁਰਪਾਲ ਸਿੰਘ ਜੀ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਉਹ ਵੀ ਬੈਠੇ ਹੋਏ ਨੇ। ਸੋ ਮੁੱਖ ਮੁੱਦਾ ਇਹੀ ਹੈ ਵੀ ਜ਼ਿਲ੍ਹਾ ਕਾਂਗਰਸ ਦਿਹਾਤੀ ਨੂੰ ਇਹਦੇ ਨਾਲ ਬਲ ਮਿਲੇਗਾ, ਕਾਂਗਰਸ ਪਾਰਟੀ ਮਜ਼ਬੂਤ ਹੋਏਗੀ, ਕਿਉਂਕਿ ਜਿਹੜੇ ਕਾਂਗਰਸ ਪਾਰਟੀ ਜਿਹੜੇ ਫਰੰਟ ਆਰਗੇਨਾਈਜੇਸ਼ਨ ਨੇ, ਚਾਹੇ ਉਹ ਕਾਂਗਰਸ ਸੇਵਾ ਦਲ ਹੈ, ਯੂਥ ਕਾਂਗਰਸ ਹੈ, ਮਹਿਲਾ ਕਾਂਗਰਸ ਹੈ, ਕੋਈ ਵੀ ਹੈ, ਸੋ ਉਹਨਾਂ ਦੇ ਵਿੱਚ ਜਦੋਂ ਸੰਗਠਨ 'ਚ ਲੋਕ ਆਉਂਦੇ ਆ, ਜੁੜਦੇ ਆ ਨਾਲ, ਤਾਂ ਉਹਦੇ ਨਾਲ ਸਾਰੀ ਪਾਰਟੀ ਨੂੰ, ਸੰਗਠਨ ਨੂੰ ਬਲ ਮਿਲਦਾ।
ਭਾਰਗਵ ਜੀ, ਅੱਗੇ ਵੇਖਿਆ ਕਿ ਨਿਯੁਕਤੀਆਂ ਦਿੱਤੀਆਂ ਜਾਂਦੀਆਂ, ਉੱਥੇ ਕੰਮ ਨਹੀਂ ਹੁੰਦਾ, ਉਹ ਨਿਯੁਕਤੀ ਪੱਤਰ ਉੱਥੇ ਪਏ ਰਹਿ ਜਾਂਦੇ ਆ ਤੇ ਉਹ ਫਿਰ ਆਪਸ 'ਚ ਉਹੀ ਮਤਲਬ ਜਿਹੜਾ ਕੰਬੀਨੇਸ਼ਨ ਆ, ਉਹ ਨਹੀਂ ਬਣ ਪਾਉਂਦਾ। ਉਹਦੇ ਲਈ ਕੀ ਫਿਰ ਨੀਤੀ ਰਹੇਗੀ?
ਦੇਖੋ, ਮੈਂ ਹੋਰ ਕਿਸੇ ਦੇ ਬਾਰੇ ਮੈਂ ਨਹੀਂ ਕਹਿ ਸਕਦਾ, ਕਿਉਂਕਿ ਹਰ ਸੰਗਠਨ ਦਾ ਆਪਣਾ ਇੱਕ ਮੁਖੀਆ ਹੁੰਦਾ, ਆਪਣਾ ਉਹਦਾ ਕੰਮ ਕਰਨ ਦਾ ਤਰੀਕਾ ਹੁੰਦਾ। ਕਾਂਗਰਸ ਸੇਵਾ ਦਲ ਦੇ ਵਿੱਚ ਇੱਦਾਂ ਨਹੀਂ ਹੈ। ਕਾਂਗਰਸ ਸੇਵਾ ਦਲ ਦੇ ਵਿੱਚ ਪਹਿਲਾਂ ਵਰਕਰ ਨੂੰ ਚੰਗੀ ਤਰ੍ਹਾਂ ਪਰਖਿਆ ਜਾਂਦਾ, ਕਸੌਟੀ ਦੇ ਉੱਤੇ ਪੂਰਾ ਉਹਨੂੰ ਪਰਖ ਕੇ ਫਿਰ ਉਸ ਤੋਂ ਬਾਅਦ ਉਹਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਵਿਸ਼ਾਲ ਜੀ ਪਿਛਲੇ ਤਕਰੀਬਨ ਛੇ ਸੱਤ ਮਹੀਨੇ, ਮੇਰੇ ਖਿਆਲ ਅੱਠ ਮਹੀਨੇ ਹੋ ਗਏ ਹੋਣੇ, ਇਹ ਸੰਗਠਨ 'ਚ ਪੂਰਾ ਕੰਮ ਕਰ ਰਹੇ ਸੀ। ਇਹਨਾਂ ਦੀ ਕੰਮ ਨੂੰ ਦੇਖਦੇ ਹੋਏ ਕਾਰਗੁਜ਼ਾਰੀ, ਜਿਹੜਾ ਬੰਦਾ ਬਿਨਾਂ ਅਹੁਦੇ ਤੋਂ, ਬਿਨਾਂ ਲੈਟਰ ਤੋਂ ਕੰਮ ਕਰ ਰਿਹਾ, ਇਹਦੇ it means ਕਿ ਉਹਨੂੰ ਜਦੋਂ ਅਹੁਦਾ ਦਿੱਤਾ ਜਾਊਗਾ ਤਾਂ ਫਿਰ ਉਹ ਕੰਮ ਹੋਰ ਜ਼ਿਆਦਾ ਵਧੀਆ ਕਰੂਗਾ। ਤਾਂ ਕਾਂਗਰਸ ਸੇਵਾ ਦਲ ਆਪਣੇ ਵਰਕਰ ਨੂੰ ਦੇਖ ਕੇ, ਸੋਚ ਕੇ, ਉਹਦੀ ਕਾਰਜ ਖਮਤਾ ਨੂੰ ਦੇਖ ਕੇ ਹੀ ਉਹਨੂੰ ਸਨਮਾਨ ਜਿਹੜਾ ਦਿੱਤਾ ਜਾਂਦਾ ਹੈ। ਇਹੀ ਕਾਂਗਰਸ ਸੇਵਾ ਦਲ ਦੀ ਜਿਹੜੀ ਪ੍ਰਥਾ ਰਹੀ ਹੈ ਕਿ ਕੰਮ ਕਰੋ ਤੇ ਪਦ ਦੀ ਕੋਈ ਕਮੀ ਨਹੀਂ ਹੈ, ਕਿਉਂਕਿ ਅਹੁਦੇ ਜਿਹੜੇ ਦੇਣ ਵਾਸਤੇ ਹੁੰਦੇ ਆ, ਲੇਕਿਨ ਸਵਾਲ ਹੈ ਵੀ ਤੁਸੀਂ ਕੰਮ ਕਿੰਨਾ ਕਰ ਰਹੇ ਹੋ। ਸੋ ਵਿਸ਼ਾਲ ਜੀ ਤੋਂ ਪੂਰੇ ਸੰਗਠਨ ਨੂੰ ਉਮੀਦ ਹੈ ਕਿ ਅਸ਼ਵਨੀ ਬੱਬਰ ਜੀ ਦੇ ਨਾਲ ਮਿਲ ਕੇ ਉਹ ਆਪਣੀ ਪੂਰੀ ਟੀਮ ਨੂੰ ਸਹਿਯੋਗ ਕਰਨਗੇ ਔਰ ਇੱਥੇ ਦਿਹਾਤ ਦੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ।
ਬਲਾਕ ਪ੍ਰਧਾਨ ਕਾਂਗਰਸ ਪਾਰਟੀ ਅਜਨਾਲਾ, ਪ੍ਰਧਾਨ ਨਗਰ ਕੌਂਸਲ ਰਮਦਾਸ। ਮੈਂ ਸੇਵਾ ਦਲ ਦੇ ਪ੍ਰਧਾਨ ਸਾਡੇ ਕਾਂਗਰਸ ਦਿਹਾਤੀ ਦਫ਼ਤਰ ਆਏ ਆ, ਮੈਂ ਇਹਨਾਂ ਦਾ ਜੀ ਆਇਆਂ ਕਰਦਾ ਵਾਂ। ਜਿਹੜੀਆਂ ਅੱਜ ਇਹਨਾਂ ਨੇ ਜ਼ਿੰਮੇਵਾਰੀਆਂ ਸੌਂਪੀਆਂ ਨੇ ਸਾਡੇ ਅਜਨਾਲੇ ਹਲਕੇ 'ਚੋਂ ਹੋਰ ਅੰਮ੍ਰਿਤਸਰ ਦਿਹਾਤੀ ਦੇ ਸਾਰਿਆਂ ਨੂੰ, ਜਿੰਨੇ ਅਹੁਦੇਦਾਰ ਸਾਹਿਬਾਨ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵਾਂ। ਤੇ ਪਾਰਟੀ 'ਚ ਬਹੁਤ ਵਰਕਰ ਦਾ ਮਾਣ ਸਤਿਕਾਰ ਆ, ਕੰਮ ਕਰਨ ਆਪੋ ਆਪਣੇ ਜਿੱਥੇ ਜਿੱਥੇ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਵਾ, ਤੇ ਆਪਾਂ ਸਾਰੇ ਰਲ ਕੇ ਜਿਹੜੀ ਆਉਣ ਵਾਲੀ ਟਾਈਮ ਆ ਸਤਾਈ 'ਚ ਕਾਂਗਰਸੀ ਸਰਕਾਰ ਲਿਆਈਏ ਤੇ ਸਾਰੇ ਖੁਸ਼ੀ ਖੁਸ਼ੀ ਆਪਾਂ ਆਪਣਾ ਟਾਈਮ ਬਤੀਤ ਕਰੀਏ। ਇੰਨਾ ਹੀ ਕਹਿਣਾ ਚਾਹੁੰਦਾ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਜਿੰਨੇ ਅਹੁਦੇਦਾਰ ਨਵੇਂ ਬਣੇ ਆ।
ਹਾਂਜੀ, ਮੇਰਾ ਨਾਮ ਕਵਿਤਾ ਸ਼ਰਮਾ ਹੈ। ਮੈਨੂੰ ਇਸ ਸਰ ਨੇ ਬਲਾਕ ਪ੍ਰਧਾਨ ਦਾ ਅਹੁਦਾ ਦਿੱਤਾ ਹੈ ਤੇ ਮੈਂ ਸੁਭਾਸ਼ ਸਰ ਜੀ ਦਾ ਬਹੁਤ ਧੰਨਵਾਦ ਆ, ਲੀਲਾਵਤੀ ਮੈਮ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਬੱਬਰ ਸਰ ਦਾ ਬਹੁਤ ਧੰਨਵਾਦ। ਸਾਡੇ ਸਰ ਆਏ ਅਜਨਾਲੇ ਤੋਂ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਸਰ, ਮੈਂ ਜਿਹੜਾ ਵੀ ਇਹਨਾਂ ਨੇ ਮੈਨੂੰ ਅਹੁਦਾ ਦਿੱਤਾ, ਮੈਂ ਉਹ ਅਹੁਦੇ 'ਤੇ ਖਰੀ ਉਤਰਾਂਗੀ ਤੇ ਜੋ ਵੀ ਹੋ ਸਕੇਗਾ ਮੈਂ ਅੱਗੇ ਵੱਧ ਚੜ੍ਹ ਕੇ ਕੰਮ ਕਰਾਂਗੀ। ਬਹੁਤ ਬਹੁਤ thank.
Team ਦੇ ਵਿੱਚ ਆ ਕੇ ਵੱਧ ਚੜ੍ਹ ਕੇ ਕੰਮ ਕਰਨਾ, ਨਿਯੁਕਤੀ ਪੱਤਰ ਲੈ ਕੇ ਘਰ ਬੈਠ ਨਹੀਂ ਜਾਣਾ। ਅਸੀਂ ਇਹਨੂੰ ਟੀਮ ਨੂੰ ਵਧਾਉਣਾ ਆ, ਪਿੰਡਾਂ ਵਿੱਚ ਜਾ ਕੇ ਜਾਗਰੂਕ ਕਰਨਾ, ਕਾਂਗਰਸ ਸੇਵਾ ਦਲ ਦੀਆਂ ਬਾਰੇ ਦੱਸਣਾ ਜਾ ਕੇ ਕਿ ਅਸੀਂ ਕਾਂਗਰਸ ਸੇਵਾ ਦਲ ਦੇ ਵਿੱਚ ਜੁੜ ਕੇ ਆਪਣੀ ਕਾਂਗਰਸ ਪਾਰਟੀ ਦੀ ਸੇਵਾ ਕਰੀਏ। ਔਰ ਆਉਣ ਵਾਲੀ ਸਰਕਾਰ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਆਉਣੀ ਹੈ, ਹੰਡਰਡ ਪਰਸੈਂਟ ਕਾਂਗਰਸ ਸਰਕਾਰ ਆਉਣੀ ਹੈ। ਅਸੀਂ ਮਜ਼ਬੂਤੀ ਵਾਸਤੇ ਕੰਮ ਕਰੀਏ, ਕਾਂਗਰਸ ਸੇਵਾ ਦਲ ਮਿਲ ਕੇ, ਕਾਂਗਰਸ ਨਾਲ ਮਿਲ ਕੇ ਅਸੀਂ ਦੋ ਹਜ਼ਾਰ ਸਤਾਈ ਦੀ ਸਰਕਾਰ ਲਈਏ। ਮੈਂ ਅਸ਼ਵਨੀ ਬੱਬਰ ਜੀ ਦਾ ਬਹੁਤ ਆਭਾਰੀ ਹਾਂ ਕਿ ਜਿਹੜਾ ਬਹੁਤ ਮਿਹਨਤ ਕਰ ਰਹੇ ਨੇ। ਸਾਡੇ ਮੈਡਮ ਲੀਲਾ ਜੀ ਵੀ, ਜਿਹੜੇ ਹੋਰ ਸਾਰੇ ਨਵੇਂ ਨਿਯੁਕਤੀ ਲੈਣ ਵਾਸਤੇ ਤਿਆਰ ਹੋਏ ਨੇ ਮੈਂਬਰ ਸਾਰੇ, ਇਹਨਾਂ ਨੂੰ ਜਲਦੀ ਨਿਯੁਕਤੀ ਪੱਤਰ ਦਿੱਤੀ ਜਾਵੇਗੀ। ਇਕੱਤੀ ਤਰੀਕ ਚੰਡੀਗੜ੍ਹ ਦੀ ਮੀਟਿੰਗ ਤੋਂ ਬਾਅਦ ਜਲਦੀ ਪਿੰਡਾਂ ਪਿੰਡਾਂ ਜਾ ਕੇ ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਾਂਗੇ, ਮੀਟਿੰਗਾਂ ਕਰਾਂਗੇ ਤੇ ਪਿੰਡਾਂ 'ਚ ਨਵੀਂ ਸੇਵਾ ਦਲ ਦੀ ਟੀਮ ਨੂੰ ਜੋੜਾਂਗੇ। ਜੈ ਹਿੰਦ।
ਮੈਂ ਵਿਸ਼ਾਲ ਕਾਠੀਆ ਰਮਦਾਸ ਤੋਂ। ਅੱਜ ਮੈਨੂੰ ਪੰਜਾਬ ਪ੍ਰਧਾਨ ਜੀ ਸੁਭਾਸ਼ ਜੀ ਭਾਰਗਵ ਜੀ, ਉਹਨਾਂ ਨੇ ਜ਼ਿਲ੍ਹਾ ਦਿਹਾਤੀ ਅੰਮ੍ਰਿਤਸਰ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਤੇ ਨਾਲ ਮੈਂ ਸਪੈਸ਼ਲ ਤੌਰ ਤੇ ਮੈਡਮ ਲੀਲਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਬੱਬਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਤੇ ਮੈਂ ਆਸ ਕਰਦਾ ਕਿ ਆਪਾਂ ਸਾਰੇ ਜਣੇ ਬਿਲਕੁਲ ਰਲ ਮਿਲ ਕੇ ਇਕੱਠੇ ਹੋ ਕੇ ਜਿਹੜਾ ਵੀ ਆਪਣਾ ਸੰਗਠਨ ਦੀ ਜੋ ਧਾਰਨਾ ਹੈ, ਉਹ ਸਾਰੇ ਘਰ ਘਰ ਤੱਕ ਪਹੁੰਚਾਵਾਂਗੇ। ਇਹੀ ਗੱਲਾਂ ਦੇ ਨਾਲ ਮੈਂ ਧੰਨਵਾਦ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਮਾਂ ਚਿੰਤਪੁਰਨੀ, ਸਭ ਦੀ ਚਿੰਤਾ ਦੂਰ ਕਰਨੀ। ਮੈਂ ਅਸ਼ਵਨੀ ਕੁਮਾਰ ਬੱਬਰ, ਦਿਹਾਤੀ ਜ਼ਿਲ੍ਹਾ ਪ੍ਰਧਾਨ ਕਾਂਗਰਸ ਸੇਵਾ ਦਲ ਵਰਕਰ। ਅੱਜ ਮੈਨੂੰ ਬੜੀ ਖੁਸ਼ੀ ਹੋਈ ਕਿ ਜਿਹੜੇ ਵਿੱਚ ਸਾਡੇ ਪੰਜਾਬ ਦੇ ਸੁਭਾਸ਼ ਭਾਰਗਵ ਜੀ, ਕਾਂਗਰਸ ਸੇਵਾ ਦਲ ਦੇ ਪ੍ਰਧਾਨ, ਜਿਨ੍ਹਾਂ ਨੇ ਆਣ ਕੇ ਨਵੇਂ ਮੈਂਬਰਾਂ ਨੂੰ ਜੀ ਆਇਆਂ ਆਖਿਆ ਤੇ ਧੰਨਵਾਦ ਕੀਤਾ ਕਿ ਮੈਂ ਬੜਾ ਇੰਨਾ ਕੁ ਖੁਸ਼ ਹੋ ਗਿਆ ਕਿ ਹਰ ਕੋਈ ਮੈਨੂੰ ਕਹਿੰਦਾ ਵੀ ਤੁਸੀਂ ਜਦੋਂ ਫੋਨ ਕਰ ਦਿੰਦੇ, ਪ੍ਰਧਾਨ ਹੋਰੀ ਉਦੋਂ ਹੀ ਆ ਜਾਂਦੇ ਆ। ਲੇਕਿਨ ਨਹੀਂ, ਪ੍ਰਧਾਨ ਹੋਰੀ ਬੰਦਾ ਇੱਕ ਬੰਦਾ ਵਹਿੰਦੇ ਆ, ਪ੍ਰਧਾਨ ਹੋਰੀ ਕੰਮ ਵਹਿੰਦੇ ਆ। ਪ੍ਰਧਾਨ ਹੋਰਾਂ ਨੂੰ ਕੰਮ ਮਿੱਠਾ, ਚੰਮ ਨਹੀਂ ਮਿੱਠਾ। ਇਸ ਕਰਕੇ ਮੈਂ ਰਾਤ ਦਿਨ ਔਜਲਾ ਸਾਹਿਬ ਦੀ ਇਲੈਕਸ਼ਨ 'ਚ ਰਾਤ ਦਿਨ ਕੀਤੀ ਆ। ਸਾਡੇ ਹਰਪ੍ਰਤਾਪ ਅਜਨਾਲਾ ਜੀ, ਜਿਨ੍ਹਾਂ ਨੇ ਕਿੰਨੀ ਤਗੜੀ ਮੀਟਿੰਗ ਕੀਤੀ, ਸਾਡੇ ਹੋਰ ਵੀ ਕਾਫੀ ਸਾਡੇ ਸੀਨੀਅਰ ਆਪਣੇ ਬਲਾਕ ਦੇ ਪ੍ਰਧਾਨ ਕਾਂਗਰਸ ਤੇ ਸਾਡੇ ਹੋਰ ਵਿਸ਼ਾਲ ਜੀ, ਜਿਨ੍ਹਾਂ ਨੂੰ ਅੱਜ ਆਪਣਾ ਅੰਮ੍ਰਿਤਸਰ ਜ਼ਿਲ੍ਹੇ ਦਾ ਤੇ ਸ਼ਹਿਰ ਦਾ ਸਾਰੀ ਇੱਕ ਇਕੱਠੀ ਮੀਟਿੰਗ ਰੱਖੀ ਗਈ ਤੇ ਜਿਹਦੇ ਵਿੱਚ ਇਹਨਾਂ ਨੂੰ ਸ਼ਹਿਰੀ ਦਿਹਾਤੀ ਦਾ ਵਾਈਸ ਪ੍ਰਧਾਨ ਬਣਾਇਆ ਗਿਆ, ਮੈਡਮ ਜੀ ਨੂੰ ਬਲੋਕ ਦਾ ਅਜਨਾਲਾ ਹਲਕਾ ਤੋਂ ਪ੍ਰਧਾਨ ਬਣਾਇਆ ਗਿਆ। ਮੈਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਕਿ ਇਹ ਸਾਰੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨਗੇ, ਅਸੀਂ ਵੀ ਇਹਨਾਂ ਦੇ ਨਾਲ ਤੁਰਾਂਗੇ। ਕੱਲ੍ਹ ਨੂੰ ਅਬੀ ਨਬੀ ਹੁੰਦੀ ਆ, ਅਸੀਂ ਕਾਂਗਰਸ ਸੇਵਾ ਦਲ ਸਾਰੀ ਟੀਮ, ਹਾਈ ਕਮਾਂਡ ਜਿਹੜਾ ਸਾਡੇ ਪੰਜਾਬ ਦੇ ਪ੍ਰਧਾਨ, ਸਾਡੇ ਸੀਨੀਅਰ ਵਾਈਸ ਪ੍ਰਧਾਨ ਯੋਗਰਾਜ ਫੌਜੀ ਸਾਹਿਬ, ਜਦੋਂ ਵੀ ਰਾਤ ਨੂੰ ਦਿਨ ਨੂੰ ਫੋਨ ਕਰਾਂਗੇ, ਸਾਰੇ ਇਕੱਠੇ ਹੋ ਕੇ ਅੱਤੋਂ ਤੁਰਾਂਗੇ। ਸਾਡਾ ਚੌਵੀ ਘੰਟੇ ਮੋਬਾਈਲ ਨੰਬਰ ਜਿਹੜਾ ਉਹ ਖੁੱਲ੍ਹਾ ਰਹਿੰਦਾ। ਇੰਦਾ ਹੀ ਮੈਂ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
में
ਧਿਆਨ ਧਿਆਨ ਭੰਗ ਹੋ ਜਾਂਦਾ।
फिर से एक नवा दायरा शुरू हुआ है, जो कि लोकसभा के इलेक्शन में हमारे प्रधान अजनाला साहब ने बहुत सारी ड्यूटियां दी और वो सबसे पहले जो ड्यूटी थी वो सेवा दल के ऊपर थी। सेवा दल के सभी ब्लॉकों को, पंचायतों को और ग्रामीण इलाकों को उभरने के लिए, आगे बुलाने के लिए उन्होंने बड़ी सी बड़ी मीटिंगें दी और कर्तव्य दिए कि ये आपने इलेक्शन जितानी है, इसका भार जो है वो सभी का सभी सेवा दल के कार्यकर्ताओं पर है। ये भार तभी दिया गया कि ऑल इंडिया के हमारे लालजी देसाई जो कि चीफ ऑर्गेनाइज़र है, पंजाब के इंचार्ज हमारे सुभाष भार्गव जी, उन्होंने इस बागडोर को संभाला और सभी कार्यकर्ताओं की दिन प्रतिदिन इलाका वाइज, जिले वाइज और पिंड वाइज ये मीटिंग लेते रहे। उसी का ही रिजल्ट है कि आज जो सभी के सभी गांव और शहर मिलकर ये मीटिंगें कर रही हैं, इनका सेहरा जो है वो जिला प्रधान, पंजाब प्रधान और ऑल इंडिया प्रधान को जाता है। धन्यवाद।